ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਸਕਰੀਨ ਤੇ ਦੇਖ ਗਿਆ ਹੋਣਾ ਤੇ ਮੈਂ ਅੱਜ ਗੱਲ ਕਰੂੰਗਾ ਜੋ ਪੰਜਾਬ ਗਵਰਨਮੈਂਟ, ਮੌਜੂਦਾ ਸਰਕਾਰ ਯਾਨੀ ਕਿ ਭਗਵੰਤ ਮਾਨ ਸਰਕਾਰ ਨੇ ਜੋ ਪਾਲਿਸੀ ਬਣਾਈ ਸੀ, ਸੋਲਾਂ ਮਈ ਦੋ ਹਜ਼ਾਰ ਤੇਈ ਨੂੰ ਜਾਰੀ ਕੀਤੀ ਸੀਗੀ, Contractual Employee, Adhoc, Daily Wages, Work charge charge ਤੇ Temporary Employees ਦੇ ਜਿਹੜੇ ਹੈਗੇ ਆ ਲਈ Policy for Welfare of Adhoc, Contractual, Daily Wages, Work Charge and Temporary Employees। ਸੋ ਇਹ ਮੈਂ ਗੱਲ ਕਰੂੰਗਾ ਇਹ ਪਾਲਿਸੀ ਕਿੰਨੀ ਕੁ ਚੰਗੀ ਹੈ ਤੇ ਕਿੰਨੀ ਕੁ ਚੰਗੀ ਨਹੀਂ ਹੈਗੀ, ਤੇ ਮੈਂ ਇਹ ਵੀ ਦੱਸੂੰਗਾ ਕਿ ਰੈਗੂਲਾਈਜੇਸ਼ਨ ਦੀ ਪਾਲਿਸੀ ਨਹੀਂ ਹੈਗੀ ਤੇ ਕਿਉਂ ਨਹੀਂ ਹੈਗੀ। ਗੱਲ ਕਰਦੇ ਆਪਾਂ ਇਹਦੇ ਬਾਰੇ ਡਿਟੇਲ ਦੇ ਵਿੱਚ। ਸੋ ਪੰਜਾਬ ਗਵਰਨਮੈਂਟ ਨੇ ਜੋ ਇਹ ਪਾਲਿਸੀ ਜਾਰੀ ਕੀਤੀ ਹੈ, ਇਹਦੇ ਵਿੱਚ ਲਿਖਿਆ ਹੋਇਆ ਕਿ ਗਰੁੱਪ ਸੀ ਤੇ ਡੀ ਪੋਸਟ ਤੇ ਬਹੁਤ ਸਾਰੀਆਂ ਨਿਯੁਕਤੀਆਂ ਜਿਹੜੀਆਂ ਅਪਾਇੰਟਮੈਂਟਸ ਆ, ਰਿਕੁਆਇਰਮੈਂਟ ਬੇਸਿਸ ਤੇ ਜਿਹੜੀਆਂ ਹੈਗੀਆਂ ਕੰਟਰੈਕਟ ਠੇਕਾਦਾਰ ਯਾਨੀ ਕਿ ਟੈਂਪਰੇਰੀ ਬੇਸਿਸ ਤੇ Adhoc basis, daily wage, work charge ਤੇ ਟੈਂਪਰੇਰੀ ਬੇਸਿਸ ਤੇ ਜਿਹੜੀਆਂ ਹੈਗੀਆਂ ਕੀਤੀਆਂ ਗਈਆਂ ਸੀ, ਜਿਨ੍ਹਾਂ ਵਿੱਚੋਂ ਕੁਝ EMPLOYEE ਜੋ ਸਰਕਾਰ ਕਹਿ ਰਹੀ ਹੈ ਕੁਝ EMPLOYEE, ਮੇਰੇ ਮੁਤਾਬਕ ਤਾਂ ਬਹੁਤ ਸਾਰੇ EMPLOYEE ਆ, ਮੈਕਸੀਮਮ ਵੱਧ ਤੋਂ ਵੱਧ EMPLOYEE ਆ ਜਿਨ੍ਹਾਂ ਨੇ ਦਸ ਸਾਲ ਜਾਂ ਇਸ ਤੋਂ ਵੱਧ ਦੀ ਸਰਵਿਸ ਪੂਰੀ ਕਰ ਲਈ ਆ। ਤੇ EMPLOYEES ਆ ਜਿਹੜੇ ਮੁਲਾਜ਼ਮਾਂ ਨੇ ਆਪਣੀ ਜ਼ਿੰਦਗੀ ਦੇ ਕੀਮਤੀ ਸਾਲ ਰਾਜ ਦੀ ਸੇਵਾ ਨੂੰ ਦੇ ਦਿੱਤੇ ਆ, ਸਟੇਟ ਸਰਵਿਸ ਨੂੰ ਦੇ ਦਿੱਤੇ ਨੇ, ਤੇ ਅਜੇ ਵੀ ਆਪਣੀ ਜਿਹੜੀ ਹੈਗੀ ਆ ਸੇਵਾ ਜਿਹੜੀ ਹੈਗੀ ਆ ਸਰਵਿਸ ਨਿਭਾ ਰਹੇ ਨੇ, ਤੇ ਆਪਣੇ ਭਵਿੱਖ ਤੇ ਫਿਊਚਰ ਨੂੰ ਲੈ ਕੇ ਉਹਨਾਂ ਦੇ ਮਾਈਂਡ ਦਿਮਾਗ ਦੇ ਵਿੱਚ ਅਨਿਸ਼ਚਿਤਤਾ ਯਾਨੀ ਕਿ ਸ਼ੱਕ ਹੈ, ਕਿਉਂਕਿ ਬਹੁਤ ਸਾਰੇ ਮੁਲਾਜ਼ਮ ਆ ਓਵਰੇਜ ਹੋ ਚੁੱਕੇ ਨੇ। ਓਵਰੇਜ ਹੋ ਕੇ ਉਹ ਜਿਹੜੇ ਹੈਗੇ ਆ ਕਿਤੇ ਵੀ ਜਾ ਨਹੀਂ ਸਕਦੇ, ਨਾ ਇੱਧਰ ਦੇ ਆ ਤੇ ਨਾ ਉੱਧਰ ਦੇ। ਅੱਗੇ ਸਰਕਾਰ ਕਹਿੰਦੀ ਆ ਕਿ ਸਰਕਾਰ ਦੀ ਓਪੀਨੀਅਨ ਹੈ ਕਿ ਰਾਏ ਹੈ ਕਿ ਇਸ ਸਟੇਜ ਤੇ ਉਹਨਾਂ ਨੂੰ ਰਿਲੀਵ ਕਰਨਾ ਜਾਂ ਰਿਪਲੇਸ ਕਰਨਾ ਬੇਇਨਸਾਫੀ ਹੋਵੇਗੀ ਤੇ ਸਹੀ ਨਹੀਂ ਹੋਵੇਗਾ। ਇਸ ਤਰ੍ਹਾਂ ਇੱਕ ਕਲਿਆਣਕਾਰੀ ਯਾਨੀ ਕਿ ਵੈਲਫੇਅਰ ਸਟੇਟ ਹੋਣ ਦੇ ਨਾਤੇ Contractual Temporary Employees ਦੇ ਹਿੱਤਾਂ ਦੀ ਰਾਖੀ ਲਈ ਸਰਕਾਰ ਭਾਰਤ ਦੇ ਸੰਵਿਧਾਨ ਦੀ ਸੱਤਵੀਂ ਅਨੁਸੂਚੀ ਯਾਨੀ ਕਿ ਸੈਵਨਥ ਸ਼ਡਿਊਲ ਆਰਟੀਕਲ ਇੱਕ ਸੌ ਬਾਹਠ ਅਧੀਨ ਇੱਕ ਨੀਤੀ ਪਾਲਿਸੀ ਬਣਾ ਰਹੀ ਆ, ਤਾਂ ਜੋ ਇਹ ਯਕੀਨੀ ਬਣਾਇਆ ਜਾਵੇ ਕਿ ਅਜਿਹੇ ਮੁਲਾਜ਼ਮਾਂ ਦੇ ਦਿਮਾਗ ਵਿੱਚ ਕੋਈ ਅਨਿਸ਼ਚਿਤਤਾ, ਸ਼ੱਕ ਨਾ ਪੈਦਾ ਹੋਵੇ, ਨਾ ਕੋਈ ਹਰਾਸਮੈਂਟ ਹੋਵੇ, ਤੇ ਉਹਨਾਂ ਨੂੰ ਜਿਹੜੀ ਹੈਗੀ ਸੁਰੱਖਿਆ ਪ੍ਰਦਾਨ ਕੀਤੀ ਜਾ ਸਕੇ, ਉਹਨਾਂ ਨੂੰ ਸਿਕਿਉਰਿਟੀ ਹੈ ਜਿਹੜੀ ਦਿੱਤੀ ਜਾ ਸਕੇ। ਤੇ ਸਰਕਾਰ ਨੇ ਜਿਹੜੀ ਪਾਲਿਸੀ ਬਣਾਈ ਹੈਗੀ ਆ ਗਰੁੱਪ ਸੀ ਤੇ ਡੀ ਦੇ ਮੁਲਾਜ਼ਮਾਂ ਲਈ ਬਣਾਈ ਆ। ਸਰਕਾਰ ਨੇ ਅੱਗੇ ਲਿਖਿਆ ਕਿ ਸਰਕਾਰ ਨੇ ਯੋਗਤਾ, ਐਲੀਜੀਬਿਲਟੀ ਕੰਡੀਸ਼ਨ, ਯੋਗਤਾ ਸ਼ਰਤਾਂ ਨੂੰ ਪੂਰਾ ਕਰਨ ਵਾਲੇ ਮੁਲਾਜ਼ਮਾਂ ਨੂੰ ਅਠਵੰਜਾ ਸਾਲ ਦੀ ਉਮਰ ਤੱਕ ਸਪੈਸ਼ਲ ਕਾਡਰ ਵਿੱਚ ਪਲੇਸ ਕਰਨ ਦਾ, ਸਪੈਸ਼ਲ ਕਾਡਰ ਵਿੱਚ ਰੱਖਣ ਦਾ ਫੈਸਲਾ ਕੀਤਾ ਹੈ। ਪਾਲਿਸੀ ਦੀ ਮੇਨ ਗੱਲ ਇਹੀ ਹੈਗੀ ਆ, ਕਿ ਪੰਜਾਬ ਸਰਕਾਰ ਨੇ ਗਰੁੱਪ ਸੀ ਤੇ ਡੀ ਤੇ ਜੋ ਵੀ ਜਿਹੜੀ ਪੋਸਟ ਤੇ ਕੰਮ ਕਰ ਰਹੇ ਨੇ ਮੁਲਾਜ਼ਮ, ਉਹ ਜਿਹੜੀ ਪੋਸਟ ਤੇ ਕੰਮ ਕਰ ਰਹੇ ਨੇ, ਉਹਨਾਂ ਦੀ ਸਿਰਫ ਐਕਸਟੈਂਸ਼ਨ ਖਤਮ ਕੀਤੀ ਹੈ ਜੀ। ਸੀ ਸਹੀ ਗੱਲ ਹੈ ਜੋ ਸੁਣ ਰਹੇ ਹੋ, ਐਕਸਟੈਂਸ਼ਨ ਸਿਰਫ ਖਤਮ ਕੀਤੀ ਹੈ ਕਿ ਜੋ ਕਿ ਤੁਹਾਡੀ ਛੇ ਮਹੀਨੇ ਜਾਂ ਸਾਲ ਬਾਅਦ ਵਧਾਈ ਜਾ ਰਹੀ ਸੀਗੀ ਤੁਹਾਡੇ ਵਰਕ ਕੰਡਕਟ ਦੇ ਬੇਸਿਸ ਤੇ, ਉਹਨੂੰ ਖਤਮ ਕਰਨ ਦਾ ਫੈਸਲਾ ਕੀਤਾ। ਸਿਰਫ ਇਹਦੇ ਵਿੱਚ ਐਕਸਟੈਂਸ਼ਨ ਹੀ ਖਤਮ ਹੋਈ ਹੈ, ਤੁਹਾਨੂੰ ਰੈਗੂਲਰ ਨਹੀਂ ਕਰ ਰਹੀ ਸਰਕਾਰ, ਇਹ ਰੈਗੂਲਰਾਈਜੇਸ਼ਨ ਦੀ ਪਾਲਿਸੀ ਨਹੀਂ ਹੈਗੀ। ਸੋ ਮੈਂ ਜਿਹੜੀ ਪਹਿਲਾਂ ਵੀ ਗੱਲ ਕੀਤੀ ਤੇ ਮੈਂ ਅੱਗੇ ਮੈਂ ਦੱਸ ਵੀ ਦਵਾਂਗਾ ਕਿ ਇਹ ਪਾਲਿਸੀ ਰੈਗੂਲਰ ਦੀ ਕਿਉਂ ਨਹੀਂ ਹੈਗੀ। ਅੱਗੇ ਤਿੰਨ ਨੰਬਰ ਜਿਹੜੀ ਹੈਗਾ ਪੈਰੇ ਦੇ ਵਿੱਚ ਪੰਜਾਬ ਸਰਕਾਰ ਨੇ ਕੀ ਲਿਖਿਆ ਹੈਗਾ? Provisions of policy are as under in this policy unless the context otherwise requires। ਇਹਦੇ ਵਿੱਚ ਲਿਖਿਆ ਬੈਨੀਫੀਸ਼ੀਅਰੀ ਇੰਪਲਾਈ ਕੀ ਹੁੰਦਾ, ਗਵਰਨਮੈਂਟ ਕੀ ਹੁੰਦੀ ਹੈ, ਸਪੈਸ਼ਲ ਕੈਡਰ ਕਿਹਨੂੰ ਕਹਿੰਦੇ ਨੇ। ਉਸ ਤੋਂ ਬਾਅਦ ਲਿਖਿਆ ਕੰਪੀਟੈਂਟ ਅਥਾਰਟੀ ਜਿਹੜੀ ਕਿਹਨੂੰ ਕਹਿੰਦੇ ਨੇ, ਡਿਪਾਰਟਮੈਂਟ ਮੀਨਸ ਕੀ ਹੁੰਦਾ, ਐਂਟੀਟੀ ਮੀਨਸ ਕੀ ਹੁੰਦਾ, ਗਰੁੱਪ ਸੀ ਡੀ ਦੀ ਪੋਸਟ ਕਿਹਨੂੰ ਕਹਿੰਦੇ ਨੇ, ਸਰਵਿਸ ਰੂਲਸ ਕੀ ਨੇ। ਇਹਦੇ ਵਿੱਚ ਮੇਨ ਹੈਗਾ ਜੀ ਸਪੈਸ਼ਲ ਕੈਡਰ। ਸਪੈਸ਼ਲ ਕੈਡਰ ਦਾ ਮਤਲਬ ਇਹ ਹੈਗਾ shall mean a separate dying cadre। Special cadre ਮਤਲਬ ਹੈਗਾ ਕਿ ਡਾਈਂਗ ਕੈਡਰ, ਪੰਜਾਬ ਸਰਕਾਰ ਇੱਕ ਡਾਈਂਗ ਕੈਡਰ ਬਣਾ ਰਹੀ ਆ। ਡਾਈਂਗ ਕੈਡਰ ਦਾ ਮਤਲਬ ਇਹ ਹੁੰਦਾ ਜਿਹੜੀ ਪੋਸਟ ਤੇ ਤੁਸੀਂ ਕੰਮ ਕਰ ਰਹੇ ਹੋਗੇ, ਜੇ ਉਹ ਤੁਸੀਂ ਡਾਈਂਗ ਕੈਡਰ ਵਿੱਚ ਤੁਹਾਡੀ ਪੋਸਟ ਪਾ ਦਿੱਤੀ ਜਾਂਦੀ ਆ, ਜਦੋਂ ਤੁਹਾਨੂੰ ਰਿਲੀਵ ਕੀਤਾ ਜਾਊਗਾ ਤਾਂ ਪੋਸਟ ਨਾਲ ਦੀ ਨਾਲ ਖਤਮ ਹੋ ਜਾਊਗੀ, ਕਿਸੇ ਹੋਰ ਪੋਸਟ ਦੇ ਵਿੱਚ ਜਿਹੜੀਆਂ ਹੈਗੀਆਂ ਨਾਲ ਮਰਜ ਨਹੀਂ ਹੋਊਗੀ। ਸੋ ਇਹਦੇ ਵਿੱਚ ਪੰਜਾਬ ਸਰਕਾਰ ਦੇ ਮੇਨ ਇਹੀ ਇੰਪੋਰਟੈਂਟ ਜਿਹੜੀ ਧਿਆਨ ਦੇਣ ਯੋਗ ਗੱਲ ਹੈਗੀ ਆ, ਪੰਜਾਬ ਸਰਕਾਰ ਤੁਹਾਨੂੰ ਜਿਹੜੀ ਪੋਸਟ ਤੇ ਤੁਸੀਂ ਕੰਮ ਕਰ ਰਹੇ ਹੋ ਅਠਵੰਜਾ ਸਾਲ ਦੀ ਉਮਰ ਤੱਕ ਤੁਹਾਨੂੰ ਉਹ ਸਪੈਸ਼ਲ ਕੈਡਰ ਵਿੱਚ, ਡਾਈਂਗ ਕੈਡਰ ਵਿੱਚ ਪਾ ਦੂਗੀ ਤੇ ਤੇ ਤੁਸੀਂ ਉਸ ਪੋਸਟ ਤੇ ਸਪੈਸ਼ਲ ਕੈਡਰ ਵਿੱਚ ਰਹਿ ਕੇ ਨੌਕਰੀ ਕਰੋਗੇ ਤੇ ਅਠਵੰਜਾ ਸਾਲ ਤੋਂ ਬਾਅਦ ਤੁਹਾਨੂੰ ਰਿਲੀਵ ਕਰ ਦੂਗੀ, ਰਿਟਾਇਰ ਨਹੀਂ ਕਰੂਗੀ। ਸੋ ਇਸ ਪਾਲਿਸੀ ਦੇ ਵਿੱਚ ਰਿਟਾਇਰ ਵਰਡ ਤੇ ਰੈਗੂਲਰ ਦਾ ਵਰਡ ਨਹੀਂ ਯੂਜ਼ ਕੀਤਾ ਗਿਆ, ਨਹੀਂ ਵਰਤਿਆ ਗਿਆ। ਸੋ ਇਹ ਪਾਲਿਸੀ ਰੈਗੂਲਰ ਦੀ ਪਾਲਿਸੀ ਨਹੀਂ ਹੈਗੀ ਜੀ। ਤੁਹਾਨੂੰ ਉਸ ਦੇ ਵਿੱਚ ਰੱਖ ਕੇ ਉਸ ਤੋਂ ਬਾਅਦ ਤੁਹਾਨੂੰ ਰਿਲੀਵ ਕਰ ਦਿੱਤਾ ਜਾਊਗਾ, ਹੋਰ ਕੋਈ ਇਹਦਾ ਤੁਹਾਨੂੰ ਬੈਨੀਫਿਟ ਆ ਜਿਹੜਾ ਨਹੀਂ ਦਿੱਤਾ ਜਾਊਗਾ। ਇਹ ਉਸ ਤੋਂ ਬਾਅਦ ਦੋ ਨੰਬਰ ਜਿਹੜਾ ਹੈਗਾ ਕਲੌਜ਼ ਦੇ ਵਿੱਚ ਲਿਖਿਆ eligibility conditions। Eligibility conditions essential for consideration for grant of benefits under the present policy। ਸੋ ਇਹ ਲਿਖਿਆ ਕਿ ਜਿਹੜਾ EMPLOYEES ਨੂੰ ਬੈਨੀਫਿਟ ਦਿੱਤਾ ਜਾਣਾ, ਉਹਨਾਂ ਲਈ ਜਿਹੜੀਆਂ ਕਿ ਐਲੀਜੀਬਿਲਟੀ ਕੰਡੀਸ਼ਨਸ ਕੀ ਹੈਗੀਆਂ, ਯੋਗਤਾ ਸ਼ਰਤਾਂ। ਬੈਨੀਫਿਟ ਤਾਂ ਕੋਈ ਨਹੀਂ ਦਿੱਤਾ ਜਾਣਾ। ਸੋ ਅੱਗੇ ਤੁਹਾਨੂੰ ਪਤਾ ਹੀ ਲੱਗ ਗਿਆ ਨਾ, ਜਿਹੜੇ ਮੁਲਾਜ਼ਮ ਯੋਗਤਾ ਸ਼ਰਤਾਂ ਯਾਨੀ ਕਿ ਐਲੀਜੀਬਿਲਟੀ ਕੰਡੀਸ਼ਨਸ ਪੂਰੀਆਂ ਕਰਦੇ ਹੋਣਗੇ, ਉਹਨਾਂ ਨੂੰ ਅਰਜੀ ਦੇਣ ਤੇ, ਸੋ ਇਹ ਪਾਲਿਸੀ ਦੇ ਵਿੱਚ ਤੁਹਾਨੂੰ ਕੰਸੈਂਟ ਦੇਣੀ ਪਊਗੀ, ਆਪਣੀ ਐਪਲੀਕੇਸ਼ਨ ਦੇਣੀ ਪਊਗੀ। ਕੰਸੈਂਟ ਮੀਨਸ ਅਰਜੀ ਹੋ ਗਿਆ, ਐਪਲੀਕੇਸ਼ਨ ਹੋ ਗਿਆ। ਜਿਹੜੇ ਮੁਲਾਜ਼ਮ ਯੋਗਤਾ ਸ਼ਰਤਾਂ ਪੂਰੀਆਂ ਕਰਦੇ ਹੋਣਗੇ, ਉਹਨਾਂ ਨੂੰ ਅਰਜੀ ਦੇਣ ਤੇ ਇਸ ਪਾਲਿਸੀ ਦੇ ਅੰਡਰ ਬਣਾਏ ਗਏ ਸਪੈਸ਼ਲ ਕੈਡਰ ਵਿੱਚ ਪਲੇਸਮੈਂਟ ਲਈ ਜਿਹੜਾ ਹੈਗਾ ਕੰਸੀਡਰ ਕੀਤਾ ਜਾਊਗਾ, ਵਿਚਾਰਿਆ ਜਾਊਗਾ। ਉਹਦੇ ਵਿੱਚ ਕਿਹੜੀ ਕਿਹੜੀ ਐਲੀਜੀਬਿਲਟੀ ਕੰਡੀਸ਼ਨਸ ਹੈਗੀਆਂ ਨੇ, ਏ ਨੰਬਰ ਸਬ ਕਲੌਜ਼ ਕਹਿੰਦੀ ਹੈ ਜੀ, ਕਿ ਐਪਲੀਕੈਂਟ ਮੁਲਾਜ਼ਮ ਨੇ Adhoc, contract, daily wages, work charge, ਜਿਹੜੀ ਵੀ ਤੁਸੀਂ ਬੇਸਿਸ ਤੇ ਤੁਹਾਡੀ ਅਪਾਇੰਟਮੈਂਟ ਹੋਈ ਸੀ, ਉਹ Temporary ਬੇਸਿਸ ਤੇ ਲਗਾਤਾਰ ਦਸ ਸਾਲ ਕੰਮ ਕੀਤਾ ਹੋਣਾ ਚਾਹੀਦਾ ਹੈ, ਉਹ ਵੀ ਪਾਲਿਸੀ ਦੇ ਜਾਰੀ ਹੋਣੀ ਤੱਕ, ਮਤਲਬ ਕਿ ਸੋਲਾਂ ਪੰਜ ਦੋ ਹਜ਼ਾਰ ਤੇਈ ਤੱਕ ਤੁਸੀਂ ਦਸ ਸਾਲ ਸਰਵਿਸ ਦੇ ਵਿੱਚ ਲਗਾਏ ਹੋਣੇ ਚਾਹੀਦੇ ਨੇ। ਬੀ ਨੰਬਰ ਸਬ ਕਲੌਜ਼ ਕਹਿੰਦੀ ਆ, ਐਪਲੀਕੈਂਟ ਕੁਆਲੀਫਿਕੇਸ਼ਨ, ਤੁਹਾਡਾ ਐਕਸਪੀਰੀਅੰਸ ਪੂਰਾ ਹੋਇਆ ਹੋਣਾ ਚਾਹੀਦਾ, ਜਿਹੜੀ ਪੋਸਟ ਤੇ ਤੁਸੀਂ ਕੰਮ ਕਰਦੇ ਹੋ ਉਹਦਾ ਤੁਹਾਡੇ ਕੋਲ ਤਜਰਬਾ ਤੇ ਐਲੀਜੀਬਿਲਟੀ ਕ੍ਰਾਈਟੇਰੀਆ ਤੁਸੀਂ ਪੂਰਾ ਕੀਤਾ ਹੋਣਾ ਚਾਹੀਦਾ। ਸੀ ਨੰਬਰ ਜਿਹੜੀ ਹੈਗੀ ਸਬ ਕਲੌਜ਼ ਕਹਿੰਦੀ ਹੈਗੀ ਆ, ਵਰਕ ਐਂਡ ਕੰਡਕਟ ਦਸ ਸਾਲ ਵਿੱਚ ਸੈਟੀਸਫੈਕਟਰੀ, ਤਸੱਲੀ ਬਖਸ਼ ਹੋਣਾ ਚਾਹੀਦਾ। ਜਿਹੜੇ ਦਸ ਸਾਲ ਤੁਸੀਂ ਲਾਏ ਨੇ, ਉਹਦੇ ਹਰੇਕ ਸਾਲ ਵਿੱਚ ਤੁਹਾਡਾ ਵਰਕ ਕੰਡਕਟ ਹੈਗਾ ਜਿਹੜਾ ਕੰਮ ਤੇ ਵਿਵਹਾਰ ਤਸੱਲੀ ਬਖਸ਼ ਹੋਣਾ ਚਾਹੀਦਾ, ਸੈਟੀਸਫੈਕਟਰੀ ਹੋਣਾ ਚਾਹੀਦਾ। ਇਸ ਤੋਂ ਅੱਗੇ ਇਹਦੇ ਵਿੱਚ ਨੋਟ ਮੈਂਸ਼ਨ ਕੀਤਾ ਗਿਆ। ਨੋਟ ਕੀ ਕਹਿੰਦਾ ਹੈਗਾ ਜੀ? ਦਸ ਸਾਲ ਕੈਲਕੂਲੇਟ ਕਰਨ ਬਾਰੇ ਦੱਸਿਆ ਕਿ ਦਸ ਸਾਲ ਤੁਹਾਡੇ ਕੈਲਕੂਲੇਟ ਕਰਨ ਲਈ ਹਰੇਕ ਸਾਲ ਦੇ ਹਰੇਕ ਸਾਲ ਵਿੱਚ ਤੁਹਾਡੇ ਦੋ ਸੌ ਚਾਲੀ ਦਿਨ ਕੰਮ ਦੇ ਗਿਣੇ ਜਾਣਗੇ, ਤੇ ਦੋ ਸੌ ਚਾਲੀ ਦਿਨਾਂ ਵਿੱਚ ਇਹ ਨਹੀਂ ਕਿ ਤੁਹਾਡਾ ਜੇ ਸੈਟਰਡੇ ਨਾਨ ਵਰਕਿੰਗ ਆ ਤੇ ਸੰਡੇ ਨਾਨ ਵਰਕਿੰਗ ਆ, ਉਹ ਤੁਹਾਡਾ ਜਿਹੜਾ ਹੈਗਾ ਜੇ ਸੈਟਰਡੇ ਸੰਡੇ ਤੁਹਾਡਾ ਨਾਨ ਵਰਕਿੰਗ ਹੈਗਾ, ਉਹਨੂੰ ਜਿਹੜਾ ਹੈਗਾ ਐਕਸਕਲੂਡ ਐਕਸਕਲੂਡ ਕਰ ਦਿੱਤਾ ਜਾਊਗਾ, ਬਾਹਰ ਕੱਢ ਦਿੱਤਾ ਜਾਊਗਾ। ਨਹੀਂ ਜੀ, ਉਹਨੂੰ ਕਾਊਂਟ ਕੀਤਾ ਜਾਊਗਾ, ਉਹਨੂੰ ਮਿਲਾ ਕੇ ਤੁਸੀਂ ਦੋ ਸੌ ਚਾਲੀ ਦਿਨ ਪੂਰੇ ਕੀਤੇ ਹੋਣੇ ਚਾਹੀਦੇ ਨੇ। ਅੱਗੇ ਨੋਸ਼ਨਲ ਬ੍ਰੇਕ ਕੰਸੀਡਰ ਨਹੀਂ ਕੀਤੀ ਜਾਊਗੀ, ਇਹ ਲਿਖਿਆ ਹੈਗਾ। ਅੱਗੇ ਤਿੰਨ ਨੰਬਰ ਪੈਰਾ ਪੜ੍ਹ ਲੈਂਦੇ ਹਾਂ ਜੀ ਆਪਾਂ। ਤਿੰਨ ਨੰਬਰ ਦੇ ਵਿੱਚ ਸਬ ਕਲੌਜ਼ ਇਹ ਲਿਖੀ ਹੈਗੀ ਆ, ਤਿੰਨ ਦੇ ਵਿੱਚ ਇਹ ਲਿਖਿਆ ਕਿ ਪਾਲਿਸੀ ਉਹਨਾਂ ਤੇ ਲਾਗੂ ਨਹੀਂ ਹੁੰਦੀ ਜੋ ਮੁਲਾਜ਼ਮ ਪਾਰਟ ਟਾਈਮ ਬੇਸਿਸ ਤੇ ਕੰਮ ਕਰ ਰਿਹਾ ਹੋਊਗਾ। ਤਿੰਨ ਨੰਬਰ ਪਾਲਿਸੀ ਤੇ ਲਿਖਿਆ, ਤਿੰਨ ਨੰਬਰ ਸੌਰੀ ਜਿਹੜਾ ਹੈਗਾ ਕਲੌਜ਼ ਦੇ ਤਿੰਨ ਨੰਬਰ ਪੈਰੇ ਦੇ ਅੰਡਰ ਏ ਕਲੌਜ਼ ਤੇ ਲਿਖਿਆ ਹੈਗਾ ਜੀ, ਸਬ ਕਲੌਜ਼ ਤੇ, ਕਿ ਜੋ ਪਾਰਟ ਟਾਈਮ ਬੇਸਿਸ ਤੇ ਕੰਮ ਕਰ ਰਿਹਾ ਹੋਊਗਾ ਮੁਲਾਜ਼ਮ, ਉਹ ਤੇ ਜਿਹੜੀ ਹੈਗੀ ਪਾਲਿਸੀ ਲਾਗੂ ਨਹੀਂ ਹੋਊਗੀ। ਬੀ ਤੇ ਲਿਖਿਆ ਕਿ ਜੋ ਆਲਰੇਡੀ ਜੋ ਆਲਰੇਡੀ ਜਿਹੜਾ ਹੈਗਾ ਅਠਵੰਜਾ ਸਾਲ ਪੂਰੀ ਕਰ ਚੁੱਕਿਆ ਹੋਊਗਾ ਜਾਂ ਅਸਤੀਫਾ ਦੇ ਚੁੱਕਾ ਹੋਊਗਾ ਸਰਵਿਸ ਤੋਂ, ਤੇ ਉਹਨੂੰ ਜਿਹੜਾ ਹੈਗਾ ਜਾਂ ਡਿਪਾਰਟਮੈਂਟ ਨੇ ਰਿਟੇਨ ਨਹੀਂ ਕੀਤਾ ਹੋਊਗਾ, ਉਸ ਤੇ ਵੀ ਪਾਲਿਸੀ ਲਾਗੂ ਨਹੀਂ ਹੋਊਗੀ। ਜੋ ਆਊਟਸੋਰਸ ਬੇਸਿਸ ਤੇ ਕੰਮ ਕਰ ਰਿਹਾ ਹੋਊਗਾ ਮੁਲਾਜ਼ਮ, ਉਸ ਤੇ ਵੀ ਜਿਹੜੀ ਪਾਲਿਸੀ ਹੈ ਜਿਹੜੀ ਲਾਗੂ ਨਹੀਂ ਹੋਊਗੀ। ਜੋ ਵਿੱਦਿਅਕ ਯੋਗਤਾ ਤੇ ਤਜਰਬਾ, ਕੁਆਲੀਫਿਕੇਸ਼ਨ, ਐਕਸਪੀਰੀਅੰਸ ਨਾ ਪੂਰਾ ਕਰਦਾ ਹੋਊਗਾ, ਉਸ ਤੇ ਵੀ ਜਿਹੜੀ ਹੈਗੀ ਆ ਪਾਲਿਸੀ ਹੈ ਜਿਹੜੀ ਲਾਗੂ ਨਹੀਂ ਹੋਊਗੀ। ਈ ਕਲੌਜ਼ ਦੇ ਵਿੱਚ ਲਿਖਿਆ ਹੈਗਾ, ਸਬ ਕਲੌਜ਼ ਦੇ ਵਿੱਚ, ਜੋ ਕੋਰਟ ਦੇ ਹੁਕਮਾਂ, ਨਿਰਦੇਸ਼ਾਂ, ਆਰਡਰ, ਡਾਇਰੈਕਸ਼ਨ ਮੁਤਾਬਕ ਸੇਵਾ ਦੇ ਵਿੱਚ ਹੋਊਗਾ, ਸਰਵਿਸ ਦੇ ਵਿੱਚ ਹੋਊਗਾ, ਉਸ ਤੇ ਵੀ ਲਾਗੂ ਨਹੀਂ ਹੋਣੀਗੀ। ਉਸ ਤੇ ਐਫ ਦੇ ਵਿੱਚ ਲਿਖਿਆ, has been engaged or continues in service on account of any, sorry for interruption, G ਦੇ ਵਿੱਚ ਲਿਖਿਆ, has been convicted of any offence involving moral turpitude or charges have been framed against him in a court of law relating to such offence, ਜਿਸ ਨੂੰ ਨੈਤਿਕ ਗਿਰਾਵਟ ਵਾਲੇ ਅਪਰਾਧ ਲਈ ਦੋਸ਼ੀ ਠਹਿਰਾਇਆ ਗਿਆ ਤੇ ਜੇ ਅਪਰਾਧ ਨਾਲ ਸੰਬੰਧਿਤ ਅਦਾਲਤ ਵਿੱਚ ਚਾਰਜ ਫਰੇਮ ਕੀਤੇ ਗਏ ਹਨ, ਚਾਰਜ ਦੋਸ਼ ਲਗਾਏ ਗਏ ਹਨ, ਉਸ ਤੇ ਵੀ ਜਿਹੜੀ ਹੈਗੀ ਪਾਲਿਸੀ ਲਾਗੂ ਨਹੀਂ ਹੋਊਗੀ। ਅੱਗੇ ਚਾਰ ਨੰਬਰ ਦੇ ਵਿੱਚ ਕੀ ਕਹਿੰਦੇ ਹੈਗੇ ਆ ਪੈਰੇ ਦੇ ਵਿੱਚ? Placement of beneficiary employee in special cadre till attaining the age of ਅਠਵੰਜਾ ਇਅਰਸ। ਜੋ ਮੇਨ ਗੱਲ ਮੈਂ ਤੁਹਾਨੂੰ ਦੱਸਣ ਲੱਗਾ, ਜੋ ਦੱਸੀ ਸੀਗੀ ਕਿ ਅਠਵੰਜਾ ਸਾਲ ਤੱਕ ਤੁਹਾਡੀ ਸਪੈਸ਼ਲ ਕੈਡਰ ਦੇ ਵਿੱਚ ਪਲੇਸਮੈਂਟ ਕੀਤੀ ਜਾਊਗੀ। ਉਸ ਦੇ ਵਿੱਚ ਕੀ ਕਹਿੰਦੇ ਆ? Contractual, Adhoc, Temporary, Work Charge, Daily Wages ਤੇ ਕੰਮ ਕਰਨ ਵਾਲੇ ਮੁਲਾਜ਼ਮਾਂ ਨੂੰ ਉਹਨਾਂ ਦੇ ਚੰਗੇ ਕੰਮ ਤੇ ਵਿਵਹਾਰ, ਯਾਨੀ ਕਿ ਗੁੱਡ ਵਰਕ ਕੰਡਕਟ ਦੇ ਬੇਸਿਸ ਤੇ ਉਹਨਾਂ ਨੂੰ ਸਿਕਿਉਰਿਟੀ ਦੇਣ ਲਈ ਅਠਵੰਜਾ ਸਾਲ ਦੀ ਉਮਰ ਤੱਕ ਸਪੈਸ਼ਲ ਕੇਡਰ ਵਿੱਚ ਪਲੇਸ ਕੀਤਾ ਜਾਊਗਾ। ਸੋ ਪੰਜਾਬ ਸਰਕਾਰ ਕਹਿ ਰਹੀ ਆ ਕਿ ਤੁਹਾਨੂੰ ਸੁਰੱਖਿਆ ਦਿੱਤੀ ਜਾਊਗੀ, ਯਾਨੀ ਕਿ ਸਿਕਿਉਰਿਟੀ ਦਿੱਤੀ ਜਾਊਗੀ, ਅਠਵੰਜਾ ਸਾਲ ਤੱਕ ਤੁਹਾਨੂੰ ਰਿਲੀਵ ਨਹੀਂ ਕੀਤਾ ਜਾਊਗਾ। ਸੋਚਣ ਵਾਲੀ ਗੱਲ ਹੈ ਕਿ ਇਹ ਕਿਹੜੀ ਸੁਰੱਖਿਆ ਹੋਗੀ ਜਿਹਦੇ ਵਿੱਚ ਤੁਹਾਡੀ ਤਨਖਾਹ ਨਹੀਂ ਵਧਾਈ ਜਾਣੀ ਤੇ ਤੁਹਾਨੂੰ ਕੋਈ ਬੈਨੀਫਿਟ ਨਹੀਂ ਦਿੱਤਾ ਜਾਣਾ, ਤੇ ਜੇ ਤੁਸੀਂ ਰੈਗੂਲਰ ਦੇ ਵਿੱਚ ਜਿਹੜੇ ਕਿ ਸਾਰੇ ਬੈਨੀਫਿਟ ਦਿੱਤੇ ਜਾਂਦੇ ਆ, ਉਹਦੇ ਵਿੱਚੋਂ ਕੋਈ ਬੈਨੀਫਿਟ ਨਹੀਂ ਦਿੱਤਾ ਜਾਣਾ, ਫਿਰ ਕਿਹੜੀ ਸਿਕਿਉਰਿਟੀ ਹੋਗੀ? ਜੇ ਤੁਸੀਂ ਰੈਗੂਲਰ ਹੋਵੋਗੇ, ਉਸ ਤੋਂ ਵੱਡੀ ਕੋਈ ਸਿਕਿਉਰਿਟੀ ਨਹੀਂ ਹੋਣੀ। ਇਹ ਰੈਗੂਲਾਈਜੇਸ਼ਨ ਦੀ ਪਾਲਿਸੀ ਨਹੀਂ ਹੈਗੀ। ਸੋ ਮੈਂ ਇਹ ਇਹਦੇ ਵਿੱਚ ਮੇਨ ਤੁਹਾਨੂੰ ਮੁੱਖ ਦੀ ਗੱਲ ਇਹ ਹੈਗੀ ਹੈ ਕਿ ਅਠਵੰਜਾ ਸਾਲ ਤੱਕ ਤੁਹਾਨੂੰ ਪੰਜਾਬ ਸਰਕਾਰ ਹੈ ਜਿਹੜੀ ਜਿਹੜੀ ਪੋਸਟ ਤੇ ਤੁਸੀਂ ਕੰਮ ਕਰ ਰਹੇ ਹੋ, ਉਹਦੇ ਵਿੱਚ ਤੁਹਾਨੂੰ ਤੁਹਾਡੇ ਤੋਂ ਕੰਮ ਲਿਆ ਜਾਊਗਾ, ਤੁਹਾਡੀ ਨੌਕਰੀ ਜਾਰੀ ਰੱਖੀ ਜਾਊਗੀ ਤੇ ਅਠਵੰਜਾ ਸਾਲ ਤੋਂ ਬਾਅਦ ਤੁਹਾਨੂੰ ਰਿਲੀਵ ਕਰ ਦਿੱਤਾ ਜਾਊਗਾ ਤੇ ਤੁਹਾਡੀ ਪੋਸਟ ਖਤਮ ਕਰ ਦਿੱਤੀ ਜਾਊਗੀ, ਤੇ ਜਾਣੀ ਕਹਿ ਸਕਦੇ ਹਾਂ ਜਾਂ ਪੋਸਟ ਖਤਮ ਹੋ ਜਾਊਗੀ ਤੁਹਾਡੇ ਉਸ ਪੋਸਟ ਨੂੰ ਛੱਡਣ ਨਾਲ ਜਾਂ ਰਿਲੀਵ ਕਰ ਦਿੱਤੇ ਜਾਣ ਨਾਲ, ਤੇ ਉਸ ਤੋਂ ਇਲਾਵਾ ਤੁਹਾਨੂੰ ਕੋਈ ਬੈਨੀਫਿਟ ਨਹੀਂ ਦਿੱਤਾ ਜਾਣਾ ਇਸ ਚੀਜ਼ ਦਾ। ਜਿਹੜੀ ਤੁਹਾਡੀ ਐਕਸਟੈਂਸ਼ਨ ਆ, ਬਸ ਉਹ ਖਤਮ ਕਰ ਦੇਣੀ ਹੈ, ਜੋ ਤੁਸੀਂ ਤੁਹਾਨੂੰ ਛੇ ਮਹੀਨੇ ਜਾਂ ਸਾਲ ਬਾਅਦ ਦਿੱਤੀ ਜਾਂਦੀ ਆ। ਉਸ ਤੋਂ ਬਾਅਦ ਲਿਖਿਆ ਜਾਂਦਾ, ਇਹ ਪੋਸਟ ਆ ਜਿਹੜੀ ਆਟੋਮੈਟਿਕਲੀ ਅਬੋਲਿਸ਼, ਖਤਮ ਹੋ ਜਾਊਗੀ ਜੇ ਅਠਵੰਜਾ ਸਾਲ ਪੂਰੇ ਹੋਣ ਤੇ ਰਿਲੀਵ ਕਰ ਦਿੱਤਾ ਜਾਊਗਾ। ਜੋ ਮੈਂ ਤੁਹਾਨੂੰ ਦੱਸਿਆ ਕਿ ਜੋ ਤੁਸੀਂ ਪੋਸਟ ਤੇ ਤੁਹਾਨੂੰ ਰਿਲੀਵ ਕਰ ਦਿੱਤਾ, ਤੁਹਾਡੀ ਪੋਸਟ ਖਤਮ ਹੋ ਜਾਣੀ ਹੈ। ਉਸ ਤੋਂ ਬਾਅਦ ਇਹ ਲਿਖਿਆ, It is clarify here that these employees will not be placed in the regular cadre of sanction post in service under the statutory service rules and will form a special cadre of post created specially for them. ਇਹਦੇ ਵਿੱਚ ਇਹ ਵੀ ਕਲੈਰੀਫਾਈ, ਸਪਸ਼ਟ ਕੀਤਾ ਜਾਂਦਾ ਕਿ ਇਹਨਾਂ ਮੁਲਾਜ਼ਮਾਂ ਨੂੰ ਰੈਗੂਲਰ ਸੈਂਕਸ਼ਨ ਪੋਸਟ ਦੇ ਕੇਡਰ ਵਿੱਚ ਪਲੇਸ ਨਹੀਂ ਕੀਤਾ ਜਾਊਗਾ। ਇਹ ਸਭ ਤੋਂ ਵੱਡੀ ਗੱਲ ਆ ਜੋ ਮੈਂ ਤੁਹਾਨੂੰ ਵਾਰ-ਵਾਰ ਦੁਹਰਾ ਰਿਹਾ, ਰਿਪੀਟ ਕਰਕੇ ਦੱਸ ਰਿਹਾ ਕਿ ਤੁਹਾਨੂੰ ਰੈਗੂਲਰ ਸੈਂਕਸ਼ਨ ਪੋਸਟ, ਜਿਹੜੀਆਂ ਪੱਕੀਆਂ ਮਨਜ਼ੂਰਸ਼ੁਦਾ ਪੋਸਟਾਂ ਦੇ ਕੈਡਰ ਵਿੱਚ ਨਹੀਂ ਸ਼ਾਮਲ ਕੀਤਾ ਜਾਊਗਾ। ਤੁਹਾਡੇ ਲਈ ਵੱਖਰਾ ਸਪੈਸ਼ਲ ਕੈਡਰ ਆ ਜਿਹੜਾ ਬਣਾਇਆ ਜਾਊਗਾ, ਉਸ ਕੈਡਰ ਦੇ ਵਿੱਚ ਹੀ ਤੁਹਾਨੂੰ ਰਿਲੀਵ ਕੀਤਾ ਜਾਊਗਾ। ਅਠਵੰਜਾ ਸਾਲ ਪੂਰੇ ਹੋਣ ਤੇ ਰਿਟਾਇਰ ਨਹੀਂ ਕੀਤਾ ਜਾਊਗਾ, ਨਾ ਹੀ ਤੁਹਾਨੂੰ ਰੈਗੂਲਰ ਕੀਤਾ ਜਾਊਗਾ। ਜੇ ਰੈਗੂਲਰ ਕੀਤਾ ਜਾਊਗਾ ਤਾਂ ਹੀ ਰਿਟਾਇਰ ਕੀਤਾ ਜਾਊਗਾ। ਸੋ ਅੱਗੇ ਲਿਖਿਆ ਕ੍ਰੀਏਸ਼ਨ ਆਫ ਪੋਸਟ, ਪੰਜ ਨੰਬਰ ਪੈਰੇ ਦੇ ਵਿੱਚ ਕਿ ਜ਼ਰੂਰਤ ਦੇ ਮੁਤਾਬਕ, ਰਿਕੁਆਇਰਮੈਂਟ ਦੇ ਮੁਤਾਬਕ ਜਿਹੜੀਆਂ ਤੁਹਾਡੀ ਸਪੈਸ਼ਲ ਕੈਡਰ ਦੀਆਂ ਪੋਸਟਾਂ ਜੇ ਨਹੀਂ ਮਨਜ਼ੂਰ ਤਾਂ ਉਹਨਾਂ ਨੂੰ ਮਨਜ਼ੂਰ ਕਰ ਲਿਆ ਜਾਵੇ ਤੇ ਉਹਨਾਂ ਨੂੰ ਉਸ ਉਸ ਸਪੈਸ਼ਲ ਕੈਡਰ ਦੇ ਵਿੱਚ ਪਲੇਸ ਕੀਤਾ ਜਾਵੇ। ਸੋ ਮੁੱਖ ਦੀ ਗੱਲ ਇਹ ਹੈਗੀ ਆ ਕਿ ਇਹ ਜਿਹੜੀ ਹੈਗੀ ਆ ਰੈਗੂਲਰ ਦੀ ਪਾਲਿਸੀ ਨਹੀਂ ਹੈਗੀ, ਰੈਗੂਲਾਈਜੇਸ਼ਨ ਦੀ ਪਾਲਿਸੀ ਹੈ ਜਿਹੜੀ ਨਹੀਂ ਹੈਗੀ, ਤੇ ਇਹ ਰੈਗੂਲਾਈਜੇਸ਼ਨ ਤੇ ਰਿਟਾਇਰ ਵਰਡ ਨਹੀਂ ਹੈਗਾ, ਤੇ ਇਹ ਅੱਗੇ ਮੈਂ ਨੈਕਸਟ ਪਾਰਟ ਲੈ ਕੇ ਆਉਂਗਾ, ਕਿਉਂਕਿ ਮੈਂ ਤੁਹਾਨੂੰ ਦੱਸਿਆ ਕਿ ਦੋ ਤਿੰਨ ਪਾਰਟਸ ਦੇ ਵਿੱਚ ਇਹ ਕੰਪਲੀਟ ਹੋਊਗੀ। ਸੋ ਇਹ ਮੈਂ ਅੱਧੀ ਪਾਲਿਸੀ ਦਾ ਜ਼ਿਕਰ ਕਰ ਦਿੱਤਾ ਤੇ ਮੈਂ ਨੈਕਸਟ ਵੀਡੀਓ 'ਚ ਤੁਹਾਨੂੰ ਮਿਲਦਾ ਇਹਦੇ ਅੱਗੇ ਡਿਟੇਲ ਦੇ ਵਿੱਚ ਕਿ ਕਿੰਨੀ ਤਨਖਾਹ ਮਿਲੂਗੀ, ਕੀ ਕੁਝ ਹੋਰ ਤੁਹਾਨੂੰ ਮਿਲੂਗਾ ਤੇ ਕੀ ਨਹੀਂ ਮਿਲੂਗਾ। ਮੈਨੂੰ ਤਾਂ ਲੱਗਦਾ ਇਸ ਪਾਲਿਸੀ ਦੇ ਮੈਂ ਜੋ ਪੜ੍ਹੀ ਆ ਤੇ ਤੁਹਾਨੂੰ ਕੁਝ ਨਹੀਂ ਦਿੱਤਾ ਜਾਣਾ, ਸਿਰਫ ਤੁਹਾਡੀ ਐਕਸਟੈਂਸ਼ਨ ਖਤਮ ਕੀਤੀ ਆ, ਅਠਵੰਜਾ ਸਾਲ ਤੋਂ ਬਾਅਦ ਤੁਹਾਨੂੰ ਰਿਲੀਵ ਕਰ ਦੇਣਾ। ਹੋਰ ਤੁਹਾਨੂੰ ਪੰਜ ਪਰਸੈਂਟ ਜਾਂ ਤਿੰਨ ਪਰਸੈਂਟ ਇੰਕਰੀਮੈਂਟ ਤੋਂ ਬਗੈਰ ਨਾ ਕੋਈ ਤੁਹਾਨੂੰ ਪ੍ਰਮੋਸ਼ਨ, ਨਾ ਕੋਈ ਏ ਸੀ ਪੀ ਦਾ ਬੈਨੀਫਿਟ, ਕੁਝ ਨਹੀਂ ਦਿੱਤਾ ਜਾਣਾ ਇਸ ਦੇ ਵਿੱਚ। ਡਾਈਂਗ ਕੈਡਰ ਆ, ਮਤਲਬ ਕਿ ਮਰਿਆ ਕੈਡਰ, ਯਾਨੀ ਕਿ ਸਪੈਸ਼ਲ ਕੈਡਰ, ਡਾਈਂਗ ਕੈਡਰ, ਜਿਹਦੇ ਵਿੱਚ ਜਿਹੜੀ ਪੋਸਟ ਹੁੰਦੀ ਆ ਉਹ ਖਤਮ ਹੋ ਜਾਂਦੀ ਆ ਜਦੋਂ ਬੰਦਾ ਉਸ ਨੂੰ ਛੱਡ ਦਿੰਦਾ, ਮੁਲਾਜ਼ਮ ਛੱਡ ਦਿੰਦਾ। ਸੋ ਇਹ ਸੀਗੀ ਜੀ ਪਾਲਿਸੀ ਤੇ ਇਹਦਾ ਮੈਂ ਨੈਕਸਟ ਪਾਰਟ ਲੈ ਕੇ ਜਲਦੀ ਹਾਜ਼ਰ ਹੋਊਂਗਾ। ਸੋ ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। Thank you.